ਇੰਨਾ ਹੀ ਗੰਦਾ ਕਮੈਂਟ ਆਉਂਦਾ, ਕਈ ਵਾਰ ਲੋਕ ਨਾ ਮਤਲਬ ਸੋਚਦੇ ਨਹੀਂ, ਗਾਲਾਂ ਤੱਕ ਵੀ ਲਿਖ ਦਿੰਦੇ ਕਮੈਂਟ 'ਚ।
ਹੂੰ ਹੂੰ
ਦਿੱਕਤ ਹੈ ਕਿ ਲੋਕਾਂ ਨੂੰ ਲੱਗਦਾ ਕਿ ਜਿਹੜੀ ਮੈਂ ਆਈਜ਼ ਬੰਦ ਕਰਦੀ ਹਾਂ ਉਹਦਾ ਨਾਟਕ ਕਰਦੀ ਹਾਂ।
ਹੂੰ ਹੂੰ ਹੂੰ
ਕੈਮਰੇ ਦਾ ਫਰਕ ਹੁੰਦਾ, ਜੇ ਆਪਾਂ ਫਰੰਟ ਤੋਂ ਵੀਡੀਓ ਬਣਾਉਂਦੇ ਉਹ 'ਚ ਫਰਕ ਪੈਂਦਾ, ਜੇ ਆਪਾਂ ਬੈਕ 'ਚ ਬਣਾਉਂਦੇ ਉਸ 'ਚ ਫਰਕ ਪੈਂਦਾ।
ਹੂੰ
ਬਟ ਲੋਕ ਸ਼ਾਇਦ ਸਮਝਣਾ ਚਾਹੁੰਦੇ ਨਹੀਂ, ਕਈਆਂ ਨੂੰ ਪਤਾ ਹੁੰਦਾ, ਕਈ ਜਾਣ ਕੇ ਕਰਦੇ ਆ, ਠੀਕ ਆ।
ਹੂੰ ਹੂੰ
ਇਹ ਇੱਥੇ ਨਾ ਮਤਲਬ ਹਰ ਚੀਜ਼ ਲਈ ਤੁਹਾਨੂੰ ਜੱਜ ਕੀਤਾ ਜਾਂਦਾ ਹੈ, ਤੁਸੀਂ ਪਤਲੇ ਹੋ ਤਾਂ, ਤੁਸੀਂ ਮੋਟੇ ਹੋ ਤਾਂ।
ਹੂੰ ਹੂੰ
ਤੇ ਮਤਲਬ ਮੇਰੀ ਡਰੈਸਿੰਗ ਸੈਂਸ, ਮੇਰੀ ਮਤਲਬ ਮੈਂ ਪਤਲੀ ਹਾਂ ਆਫ ਕੋਰਸ ਹੈ ਨਾ, ਮੇਰੀ ਬੋਡੀ 'ਚ ਦਿੱਕਤ ਆ, ਕਿਸੇ ਨੂੰ ਇਹ ਚੀਜ਼ ਨਹੀਂ ਪਤਾ, ਠੀਕ ਆ।
ਹੂੰ ਹੂੰ ਹੂੰ
ਅਤੇ ਐਵੇਂ ਨਹੀਂ ਕਿ ਮੈਂ ਖਾਂਦੀ ਨਹੀਂ, ਲੋਕ ਕਹਿੰਦੇ ਵੀ ਤੂੰ ਖਾਂਦੀ ਨਹੀਂ ਹੈ ਨਾ, ਅਤੇ ਅਸੀਂ ਤੈਨੂੰ ਭੇਜ ਦਿੰਦੇ ਹਾਂ, ਐਵੇਂ ਦੀ ਗੱਲ ਨਹੀਂ ਕਿ ਮੈਂ ਖਾਂਦੀ ਨਹੀਂ, ਕਈਆਂ ਦੇ ਜੈਨੂਅਨ ਦਿੱਕਤ ਹੁੰਦੀ ਹੈ, ਠੀਕ ਆ।
ਹੂੰ ਹੂੰ ਹੂੰ
ਮੇਰੇ ਲੱਗਦਾ ਹੀ ਨਹੀਂ ਹੁਣ ਮੈਂ ਕੀ ਕਰਾਂ, ਅਤੇ ਉਸ ਚੀਜ਼ ਨੂੰ ਲੈ ਕੇ ਵੀ ਜੱਜ ਕੀਤਾ ਜਾਂਦਾ ਹੈ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਫੇਰ ਇੱਕ ਇੰਸਟਾਗ੍ਰਾਮ ਇਨਫਲੂਐਂਸਰ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦੀਆਂ ਰੀਲਾਂ ਮਿਲੀਅਨ ਦੇ ਵਿੱਚ ਵਾਇਰਲ ਹੁੰਦੀਆਂ। ਇੰਸਟਾਗ੍ਰਾਮ ਦਾ ਸਟਾਰਡਮ ਕਿੰਨਾ ਕੁ ਹੁੰਦਾ ਹੈ, ਕੀ ਜ਼ਿੰਦਗੀ ਦੇ ਵਿੱਚ ਤਬਦੀਲੀ ਲਿਆਉਂਦਾ ਹੈ, ਕੀ ਜ਼ਿੰਦਗੀ ਉਨੀ ਆਸਾਨ ਹੈ ਜਿੰਨੀ ਜਗਮਗਾਉਂਦੀ ਲੱਗਦੀ ਹੈ, ਅੱਜ ਸਾਰਾ ਕੁਝ ਗੱਲਬਾਤ ਕਰਾਂਗੇ। ਸਾਡੇ ਨਾਲ ਇੰਸਟਾਗ੍ਰਾਮ ਦੇ ਇਨਫਲੂਐਂਸਰ Hema Sharma ਜੀ, ਤੇ ਆਪਾਂ ਇਹਨਾਂ ਦੇ ਤੋਂ ਜਾਣਦੇ ਹਾਂ ਸਾਰਾ ਕੁਝ ਵੀ ਜ਼ਿੰਦਗੀ ਇੰਨੀ ਆਸਾਨ ਹੈ ਜਿੰਨੀ ਦਿਖਦੀ ਹੈ।
ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਸਾਰਿਆਂ ਨੂੰ। ਹੋਰ ਤੁਸੀਂ ਦੱਸੋ?
ਤੇ ਰਾਜੇ, ਲੱਗਦਾ ਵੀ ਜ਼ਿੰਦਗੀ ਉਨੀ ਆਸਾਨ ਹੈ ਵੀ ਜਿੰਨੀ ਇੰਸਟਾਗ੍ਰਾਮ ਤੇ ਹੈ?
ਨਹੀਂ, ਓਨੀ ਤਾਂ ਨਹੀਂ ਹੈ, ਬਹੁਤ ਔਖੀ ਆ।
ਹੂੰ
ਸਿਰਫ ਆਪਾਂ ਆਡੀਅੰਸ ਦੇਖਦੀ ਹੈ ਕਿ ਹਾਂ ਬਸ ਵੀਡੀਓ ਬਣਾਉਂਦੇ ਆ ਪੈਸੇ ਆ ਜਾਂਦੇ ਆ, ਬਟ ਵੀਡੀਓ ਬਣਾਉਣਾ ਵੀ ਬਹੁਤ ਔਖਾ ਕੰਮ ਆ, ਕਿਸੇ ਨੂੰ ਇਹ ਨਹੀਂ ਪਤਾ।
ਹੂੰ ਹੂੰ ਡੇਲੀ ਕੰਟੈਂਟ ਦੇਣਾ ਕਿੱਡਾ ਮੁਸ਼ਕਲ ਹੈ, ਹਨਾ? ਹੂੰ
ਬਿਲਕੁਲ, ਕਿਉਂਕਿ ਸਾਡੀ ਪਰਸਨਲ ਲਾਈਫ ਵੀ ਹੁੰਦੀ ਆ, ਆਫ ਕੋਰਸ ਮੈਂ ਸਟੱਡੀ ਵੀ ਕਰ ਰਹੀ ਹਾਂ, ਠੀਕ ਆ।
ਹੂੰ ਹੂੰ
ਹੁਣ ਮੈਂ ਬੇਕਰੀ ਜੁਆਇਨ ਕਰੀ ਹੈ, ਹਾਲਾਂਕਿ ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋ ਗਈ।
ਹੂੰ
ਤਾਂ ਮੈਂ ਸੁਬਾਹ 9 ਵਜੇ ਤੋਂ ਜਾਂਦੀ ਹਾਂ ਅਤੇ ਸ਼ਾਮੀ 7 ਵਜੇ ਘਰ ਆਉਂਦੀ ਹਾਂ।
ਹੂੰ
ਉਹਨਾਂ ਨੂੰ ਸਨਲਾਈਟ ਵੀ ਚਲੀ ਜਾਂਦੀ ਹੈ।
ਹੂੰ
ਸਿਰਫ ਜਿੱਦਣ ਛੁੱਟੀਆਂ ਹੁੰਦੀਆਂ, ਹੁਣ ਤਾਂ ਕਾਫੀ ਘਟਾ ਤਾ ਮੈਂ ਵੀਡੀਓਜ਼ ਦਾ, ਜਿੱਦਣ ਛੁੱਟੀਆਂ ਹੁੰਦੀਆਂ ਉੱਦਣ ਹੀ ਬਣ ਪਾਉਂਦੀ ਹੈ।
ਹੂੰ ਹੂੰ
ਸੋ ਬਹੁਤ ਔਖਾ ਬੈਲੈਂਸ ਕਰਨਾ, ਪ੍ਰਮੋਸ਼ਨਸ ਆਉਂਦੇ ਉਹ ਵੀ ਟਾਈਮ ਨਾਲ ਦੇਣੀਆਂ ਹੁੰਦੀਆਂ, ਸੋ ਹੈ।
ਹੂੰ। ਇਹ ਆਪਾਂ ਚਲੋ ਪੂਰੀ ਗੱਲ ਬਾਅਦ ਚ ਕਰਦੇ ਹਾਂ ਵੀ ਕੀ ਕੀ ਕੁਛ ਹੁੰਦਾ ਹੈ, ਤੇ ਇਹ ਸ਼ੁਰੂ ਕਿਵੇਂ ਕੀਤਾ?
<laughs> ਸ਼ੁਰੂ ਸ਼ੁਰੂ ਨਾ ਟਿਕਟੋਕ ਦਾ ਟਾਈਮ ਸੀਗਾ ਅਤੇ ਵੈਸੇ ਹੀ ਸ਼ੌਂਕ ਨਾਲ ਬਣਾ ਲੈਂਦੇ ਸੀ ਪ੍ਰਾਈਵੇਟ ਕਰਕੇ।
ਹੂੰ
ਉਦੋਂ ਘਰ ਦੇ ਪਾਉਣ ਨਹੀਂ ਦਿੰਦੇ ਸੀਗੇ ਕਿ ਹਾਂ ਵੀ ਤੂੰ ਪਾ, ਤਾਂ ਪ੍ਰਾਈਵੇਟ ਕਰਕੇ ਜਦੋਂ ਪਾਉਣ ਲੱਗੇ ਤਾਂ ਸਾਰੇ ਕਹਿੰਦੇ ਵੀ ਠੀਕ ਬਣਾ ਲੈਂਦੀ।
ਹੂੰ
ਉਸ ਟਾਈਮ ਸੱਚੀ ਦੱਸਾਂ ਕੋਈ ਵਧੀਆ ਇੰਨਾ ਨਹੀਂ, ਹਾਲਾਂਕਿ ਮੈਂ ਅੱਜ ਵੀ ਨਹੀਂ ਮੰਨਦੀ ਕਿ ਮੈਂ ਵਧੀਆ ਐਕਟਿੰਗ ਕਰਦੀ ਇੰਨੀ, ਬਟ ਉਸ ਟਾਈਮ ਇੰਨੀ ਕੁਛ ਖਾਸ ਐਕਟਿੰਗ ਵਗੈਰਾ ਕਰਦੀ ਨਹੀਂ ਸੀ, ਬਸ ਸ਼ੌਂਕ ਸੀਗਾ।
ਹੂੰ ਹੂੰ
ਤਾਂ ਸ਼ੌਂਕ ਸ਼ੌਂਕ 'ਚ ਮੈਂ ਇੱਕ ਵੀਡੀਓ ਪਬਲਿਕ ਕਰਤੀ, ਉਹ 3000 ਲਾਈਕ ਕਰ ਗਈ ਇੱਕ ਘੰਟੇ ਦੇ ਵਿੱਚ।
ਹੂੰ ਹੂੰ
ਐਂਡ ਉਸ ਤੋਂ ਬਾਅਦ ਸ਼ੁਰੂ ਹੋ ਗਿਆ ਟਿਕਟੋਕ ਦਾ ਸਫ਼ਰ।
ਹੂੰ
then ਉੱਥੇ 10,000 ਹੋਣ ਲੱਗੇ ਅਤੇ ਟਿਕਟੋਕ ਬੰਦ ਹੋ ਗਿਆ।
ਹੂੰ
ਫਿਰ ਇੰਸਟਾਗ੍ਰਾਮ 'ਤੇ ਮੇਰੇ ਕੋਲ ਉਸ ਟਾਈਮ ਲੋਕ ਕਹਿੰਦੇ ਕਿ ਹੈ ਨਾ ਸਾਨੂੰ ਕਾਫੀ ਚੀਜ਼ਾਂ ਦੀ ਲੋੜ ਪੈਂਦੀ ਹੈ, ਫੋਨ ਵਗੈਰਾ।
ਹੂੰ
ਉਸ ਟਾਈਮ ਮੇਰੇ ਕੋਲ ਕੁਛ ਨਹੀਂ ਸੀ, ਇੱਕ ਬਹੁਤ ਨੋਰਮਲ ਜਿਹਾ ਫੋਨ ਸੀਗਾ। ਤਾਂ ਮੈਂ ਇੱਟਾਂ ਰੱਖ ਕੇ ਇੱਟਾਂ ਦੇ ਉੱਤੇ ਫੋਨ ਰੱਖ ਕੇ, ਮਤਲਬ ਬਾਲਟੀ ਉੱਪਰ ਇੱਟਾਂ ਰੱਖ ਲੈਣੀਆਂ, ਇੱਟਾਂ ਦੇ ਉੱਤੇ ਫੋਨ ਰੱਖ ਲੈਣਾ, ਉਵੇਂ ਵੀਡੀਓ ਬਣਾਈ ਹੈ ਸਨਲਾਈਟ ਦੇ ਵਿੱਚ। ਉਸ ਟਾਈਮ ਨਾ ਰਿੰਗ ਲਾਈਟ ਸੀ, ਨਾ ਆਈਫੋਨ ਸੀ, ਕੁਛ ਵੀ ਨਹੀਂ ਸੀਗਾ। ਤਾਂ ਉਸ ਟਾਈਮ ਨਾ ਫਿਲਟਰ ਵੀ ਵਰਕ ਨਹੀਂ ਕਰਦੇ ਸੀ। ਦੋ ਤਿੰਨ ਰੀਲਸ ਪਾਈਆਂ, ਨਹੀਂ ਚੱਲੀਆਂ, ਤੇ ਇੱਕ ਰੀਲ ਕਰ ਗਈ ਫਿਰ ਮਿਲੀਅਨ, ਤੇ ਉਸ ਤੋਂ ਬਾਅਦ ਬਸ ਵਾਇਰਲ ਹੋਣ ਲੱਗ ਗਈ।
ਫਿਰ ਤਾਂ ਚਲੋ ਚੱਲ ਚੱਲ ਪੈਂਦਾ ਕੰਮ।
ਹਾਂਜੀ।
ਤੇ ਜਦੋਂ ਘਰਦਿਆਂ ਨੂੰ ਪਤਾ ਲੱਗਿਆ ਵੀ ਭਾਈ ਸਾਡੀ ਕੁੜੀ ਤਾਂ ਬਹੁਤ ਵਾਇਰਲ ਹੋ ਰਹੀ ਹੈ, ਫਿਰ ਕਿਵੇਂ ਦਾ ਸੀ ਰਿਐਕਸ਼ਨ?
ਉਸ ਟਾਈਮ ਤਾਂ ਵਧੀਆ ਸੀ, ਪਹਿਲਾਂ ਥੋੜਾ ਮਾੜਾ ਸੀ। ਉਸ ਟਾਈਮ ਤਾਂ ਕਾਫੀ ਮਤਲਬ ਉਹਨਾਂ ਨੇ ਸਪੋਰਟ ਕਰਿਆ, ਇਵਨ ਕਿ ਰਿੰਗ ਲਾਈਟ ਵਗੈਰਾ ਸਾਰਾ ਸਮਾਨ ਜੋ ਵੀ ਨੀਡ ਹੁੰਦੀ ਹੈ, ਸਾਰਾ ਉਹਨਾਂ ਨੇ ਲੈ ਕੇ ਦਿੱਤਾ ਸੀ ਇੱਕ ਵਾਰ ਤਾਂ।
ਤੇ ਜਦੋਂ ਆਪਦੀ ਰੀਲ ਪਹਿਲਾਂ ਵੀ ਤੁਸੀਂ ਕਹਿੰਦੇ ਵੀ ਦੋ ਤਿੰਨ ਤੋਂ ਬਾਅਦ ਵਾਇਰਲ ਹੋ ਗਈ, ਉਦੋਂ ਕਿਵੇਂ ਲੱਗਦਾ ਹੁੰਦਾ ਵੀ ਬੜਾ ਸਾਨੂੰ ਵੀ ਉਹ, ਕਿਉਂਕਿ ਆਪਾਂ ਸਾਰੇ ਹੁਣ ਵਿਊਜ਼ ਵਾਲੇ ਸਿਸਟਮ 'ਚ ਜੁੜੇ ਹੋਏ ਆ, ਜਦੋਂ ਵੇਖਦੇ ਆ ਨਾ ਵੀ ਆਹ ਇੰਨੇ ਹੋ ਗਏ, ਇੰਨੇ ਹੋ ਗਏ, ਉਦੋਂ ਕਿਵੇਂ ਲੱਗਿਆ?
ਨਹੀਂ, ਉਸ ਟਾਈਮ ਜਿਸ ਟਾਈਮ ਮੇਰੀ ਹੋਈ ਸੀ, ਜੇ ਮੈਂ ਆਪਦਾ ਐਕਸਪੀਰੀਅੰਸ ਦੱਸਾਂ, ਉਦੋਂ ਇੰਨੀ ਕਿਸੇ ਨੂੰ ਨੌਲੇਜ ਨਹੀਂ ਸੀ ਕਿ ਹਾਂ ਇੱਥੋਂ ਪੈਸਾ ਵੀ ਆਊਗਾ ਜੇ ਆਪਾਂ ਵਾਇਰਲ ਹੋਵਾਂਗੇ। ਤਾਂ ਉਸ ਟਾਈਮ ਬਸ ਇੱਕ ਜੈਨੂਅਨ ਖੁਸ਼ੀ ਸੀ ਯਾਰ ਕਿ ਮੈਨੂੰ ਲਾਈਕ ਆ ਗਏ ਇੰਨੇ, ਲੋਕ ਮੈਨੂੰ ਪਸੰਦ ਕਰ ਰਹੇ ਨੇ। ਉਸ ਟਾਈਮ ਨਾ ਕੋਈ ਹੇਟ ਸੀਗਾ, ਕਿਉਂਕਿ ਸਟਾਰਟਿੰਗ ਸੀਗੀ, ਇੰਨਾ ਨਾ ਕੋਈ ਹੇਟ ਸੀ, ਨਾ ਹੀ ਕੋਈ ਪੈਸੇ ਦਾ ਲਾਲਚ ਸੀ। ਬਸ ਖੁਸ਼ੀ ਸੀ ਕਿ ਲੋਕਾਂ ਨੇ ਮੈਨੂੰ ਦੇਖਿਆ। ਮਤਲਬ ਨਾ ਮੈਨੂੰ ਸ਼ੌਂਕ ਹੈ ਐਕਟਿੰਗ ਵਗੈਰਾ ਦਾ, ਤਾਂ ਮੈਨੂੰ ਇਹ ਖੁਸ਼ੀ ਸੀ ਵੀ ਲੋਕਾਂ ਨੂੰ ਮੇਰੀ ਕੀਤੀ ਚੀਜ਼ ਪਸੰਦ ਆਈ, ਤਾਂ ਉਹ ਜ਼ਿਆਦਾ ਖੁਸ਼ੀ ਸੀ ਮੈਨੂੰ।
ਲੋਕ ਮਤਲਬ ਇਹ ਲੱਗਿਆ ਵੀ ਹਾਂ, ਮੇਰੇ ਟੈਲੈਂਟ ਦੀ ਕਦਰ ਹੋ ਰਹੀ ਹੈ।
ਕਦਰ ਹੋਣੀ।
ਤੇ ਫਿਰ ਜਦੋਂ ਗੱਲ ਕਰਦੇ ਆ, ਫਿਰ ਜਦੋਂ ਵਾਇਰਲ ਹੁੰਦੇ ਆ, ਉਹਦੇ 'ਚ 90% ਕਮੈਂਟ ਬਹੁਤ ਚੰਗੇ ਹੁੰਦੇ ਆ, ਪਰ 10% ਉਹ ਹੁੰਦੇ ਆ ਜਿਹੜੇ ਬਹੁਤ ਦਿਲ ਨੂੰ ਤੋੜਦੇ ਆ, ਸਮਾਂ ਮਾਪਿਆਂ ਨੂੰ ਵੀ ਪਰੇਸ਼ਾਨ ਕਰਦੇ ਆ। ਉਹਦੇ ਨਾਲ ਫਿਰ ਕਿਵੇਂ ਹੈਂਡਲ ਕੀਤਾ?
ਤੁਸੀਂ ਕਿਹਾ ਜਿਵੇਂ 90% ਚੰਗੇ ਹੁੰਦੇ, ਮੇਰੇ ਚ ਐਵੇਂ ਨਹੀਂ ਹੈਗਾ।
<laughs> ਅੱਛਾ।
ਠੀਕ ਆ, ਮੇਰੇ ਚ ਉਲਟਾ।
90% ਮਾੜੇ ਹੁੰਦੇ ਆ।
ਮੈਨੂੰ ਲੱਗਦਾ 10% ਚੰਗੇ ਹੁੰਦੇ ਆ। ਮੇਰੇ 'ਚ ਇਹ ਦਿੱਕਤ ਹੈ ਕਿ ਲੋਕਾਂ ਨੂੰ ਲੱਗਦਾ ਕਿ ਜਿਹੜੀ ਮੈਂ ਆਈਜ਼ ਬੰਦ ਕਰਦੀ ਹਾਂ, ਉਹਦਾ ਨਾਟਕ ਕਰਦੀ ਹਾਂ। ਕੈਮਰੇ ਦਾ ਫਰਕ ਹੁੰਦਾ, ਜੇ ਆਪਾਂ ਫਰੰਟ ਤੋਂ ਵੀਡੀਓ ਬਣਾਉਂਦੇ ਉਸ 'ਚ ਫਰਕ ਪੈਂਦਾ, ਜੇ ਆਪਾਂ ਬੈਕ 'ਚ ਬਣਾਉਂਦੇ ਉਸ 'ਚ ਫਰਕ ਪੈਂਦਾ। ਬਟ ਲੋਕ ਸ਼ਾਇਦ ਸਮਝਣਾ ਚਾਹੁੰਦੇ ਨਹੀਂ, ਕਈਆਂ ਨੂੰ ਪਤਾ ਹੁੰਦਾ, ਕਈ ਜਾਣ ਕੇ ਕਰਦੇ ਆ। ਠੀਕ ਆ, ਤੇ ਉਸ ਚੀਜ਼ ਨੂੰ ਲੈ ਕੇ ਮੈਨੂੰ ਬਹੁਤ ਟਰੋਲਿੰਗ ਫੇਸ ਕਰਨੀ ਪੈਂਦੀ ਆ। ਤੇ ਉਸ ਚੀਜ਼ ਪਹਿਲਾਂ, ਜੇ ਆਪਾਂ ਉਸ ਚੀਜ਼ ਦੀ ਗੱਲ ਕਰੀਏ, ਪਹਿਲਾਂ ਮੈਨੂੰ ਬਹੁਤ ਇਫੈਕਟ ਕਰਦੀ ਸੀ। ਮੈਂ ਬਹੁਤ ਇਮੋਸ਼ਨਲ ਆ ਕੁੜੀ, ਹੈ ਨਾ, ਛੋਟੀ ਜਿਹੀ ਗੱਲ ਤੇ ਰੋ ਪੈਂਦੀ ਹਾਂ, ਤੇ ਉਹ ਚੀਜ਼ ਮੈਨੂੰ ਬਹੁਤ ਇਫੈਕਟ ਕਰਦੀ ਸੀ। ਫਿਰ ਹੌਲੀ ਹੌਲੀ ਉਸ ਚੀਜ਼ ਨਾਲ ਨਾ ਆਦਤ ਹੋ ਜਾਂਦੀ ਹੈ। ਹੁਣ ਆਪਾਂ ਕਿਸੇ ਕਰਕੇ, ਜਦੋਂ ਆਪਾਂ ਨੂੰ ਪਤਾ ਵੀ ਆਪਾਂ ਕੁਛ ਗਲਤ ਕਰ ਹੀ ਨਹੀਂ ਰਹੇ, ਫਿਰ ਆਪਾਂ ਕਿਸੇ ਕਰਕੇ ਕੰਮ ਬੰਦ ਨਹੀਂ ਕਰ ਸਕਦੇ ਨਾ। ਤੇ ਉਸ ਤੋਂ ਬਾਅਦ ਫਿਰ ਬਸ ਹੈਂਡਲ ਹੋ ਜਾਂਦੀ ਹੈ ਚੀਜ਼। ਹੁੰਦਾ ਹੈ ਕਈ ਵਾਰ ਇੰਨਾ ਹੀ ਗੰਦਾ ਕਮੈਂਟ ਆਉਂਦਾ, ਕਈ ਵਾਰ ਲੋਕ ਨਾ ਮਤਲਬ ਸੋਚਦੇ ਨਹੀਂ, ਗਾਲਾਂ ਤੱਕ ਵੀ ਲਿਖ ਦਿੰਦੇ ਆ ਕਮੈਂਟ 'ਚ, ਤਾਂ ਇਫੈਕਟ ਕਰਦੀਆਂ ਨੇ, ਕਈ ਵਾਰ ਫੈਮਿਲੀ ਤੱਕ ਵੀ ਪਹੁੰਚ ਜਾਂਦੇ ਆ। ਉਹ ਚੀਜ਼ਾਂ ਇਫੈਕਟ ਕਰਦੀਆਂ ਨੇ, ਆਫ ਕੋਰਸ ਕਰਦੀਆਂ ਨੇ, ਇੱਕ ਇਨਸਾਨ ਆਖਿਰਕਾਰ ਆਪਾਂ। ਬਟ ਕਦੇ ਕਦੇ ਹਰਟ ਹੁੰਦਾ, ਫਿਰ ਪਤਾ ਹੀ ਹੈ ਕਿ ਉਹ ਵਿਹਲੇ ਹੈ ਜਿਹੜੇ ਕਮੈਂਟ ਕਰਦੇ ਆ, ਤਾਂ ਬਸ ਇਹ ਸੋਚ ਕੇ ਅੱਗੇ।
ਉਹ ਇਹ ਨਹੀਂ ਦੇਖਦੇ ਵੀ ਸਾਡੇ ਘਰੇ ਵੀ ਧੀਆਂ ਭੈਣਾਂ।
ਹਾਂ ਬਿਲਕੁਲ, ਆਪਦੇ ਮਤਲਬ ਜੇ ਆਪਾਂ ਉਹਨਾਂ ਤੇ ਚੀਜ਼ ਲੈ ਕੇ ਦੇਖੀਏ, ਉਹ ਆਪਦੇ ਬਾਰੇ ਬਿਲਕੁਲ ਨਹੀਂ ਸੋਚਦੇ ਵੀ ਤੁਸੀਂ ਆਪਦੇ ਆਪ ਨੂੰ ਤਾਂ ਦੇਖੋ, ਤੁਸੀਂ ਪਰਫੈਕਟ ਹੋ। ਇਹ ਇੱਥੇ ਨਾ ਮਤਲਬ ਹਰ ਚੀਜ਼ ਲਈ ਤੁਹਾਨੂੰ ਜੱਜ ਕੀਤਾ ਜਾਂਦਾ ਹੈ, ਤੁਸੀਂ ਪਤਲੇ ਹੋ ਤਾਂ, ਤੁਸੀਂ ਮੋਟੇ ਹੋ ਤਾਂ, ਤੇ ਮਤਲਬ ਮੇਰੀ ਡਰੈਸਿੰਗ ਸੈਂਸ, ਮੇਰੀ ਮਤਲਬ ਮੈਂ ਪਤਲੀ ਆ ਆਫ ਕੋਰਸ, ਹਨਾ, ਮੇਰੀ ਬਾਡੀ 'ਚ ਦਿੱਕਤ ਆ, ਕਿਸੇ ਨੂੰ ਇਹ ਚੀਜ਼ ਨਹੀਂ ਪਤਾ, ਠੀਕ ਆ। ਤੇ ਐਵੇਂ ਨਹੀਂ ਕਿ ਮੈਂ ਖਾਂਦੀ ਨਹੀਂ, ਲੋਕ ਕਹਿੰਦੇ ਆ ਵੀ ਤੂੰ ਖਾਂਦੀ ਨਹੀਂ, ਹਨਾ, ਤੇ ਅਸੀਂ ਤੈਨੂੰ ਭੇਜ ਦਿੰਦੇ ਆ। ਐਵੇਂ ਦੀ ਗੱਲ ਨਹੀਂ ਕਿ ਮੈਂ ਖਾਂਦੀ ਨਹੀਂ, ਕਈਆਂ ਦੇ ਜੈਨੂਅਨ ਦਿੱਕਤ ਹੁੰਦੀ ਆ, ਠੀਕ ਆ। ਮੇਰੇ ਲੱਗਦਾ ਹੀ ਨਹੀਂ ਹੁਣ ਮੈਂ ਕੀ ਕਰਾਂ, ਤੇ ਉਸ ਚੀਜ਼ ਨੂੰ ਲੈ ਕੇ ਵੀ ਜੱਜ ਕੀਤਾ ਜਾਂਦਾ ਹੈ। ਸੋ ਇਹਦੀ ਤਾਂ ਆਦਤ ਕਰਨੀ ਪੈਣੀ ਆ।
ਤੁਸੀਂ ਜਿਵੇਂ ਗੱਲ ਕੀਤੀ ਵੀ ਨਾ, ਨਾ ਮੋਟੇ ਨੂੰ ਰਹਿਣ ਦਿੰਦੇ ਆ ਨਾ ਪਤਲੇ ਨੂੰ, ਇਹਨੂੰ ਬਾਡੀ ਸ਼ੇਮਿੰਗ ਕਿਹਾ ਜਾਂਦਾ ਹੈ ਨਾ? ਤੇ ਇਹ ਫਿਰ ਕਿਤੇ ਬਾਡੀ ਸ਼ੇਮਿੰਗ ਦਾ ਵੀ ਤੁਹਾਨੂੰ ਸ਼ਿਕਾਰ ਹੋਣਾ ਪੈਂਦਾ ਹੈ?
ਬਿਲਕੁਲ, ਬਹੁਤ। ਹੁਣ ਦੇਖੋ, ਮੈਂ ਪਤਲੀ ਆ, ਠੀਕ ਆ, ਤੇ ਇੱਥੇ ਕਿਤੇ ਵੀ ਲਿਖਿਆ ਨਹੀਂ ਗਿਆ ਕਿ ਹਾਂ ਇਹ ਡਰੈਸ ਸਿਰਫ ਪਤਲੇ ਲੋਕ ਪਾ ਸਕਦੇ, ਇਹ ਡਰੈਸ ਮੋਟੇ। ਮੈਨੂੰ ਸ਼ੌਂਕ ਆ ਪਾਉਣ ਦਾ, ਠੀਕ ਆ, ਤਾਂ ਮੈਂ ਜਿਹੜਾ ਮੈਨੂੰ ਸ਼ੌਂਕ ਆ ਮੈਂ ਪੂਰਾ ਕਰੂੰਗੀ। ਆਫ ਕੋਰਸ ਮੇਰੀ ਇੱਕ ਜ਼ਿੰਦਗੀ ਹੈ ਯਾਰ, ਕਿਉਂ ਨਾ ਜੀਵਾਂ, ਠੀਕ ਆ। ਪਰ ਉਸ ਚੀਜ਼ ਲਈ ਵੀ ਵੀ ਤੂੰ ਇਸ ਡਰੈਸ 'ਚ ਐਂ ਲੱਗ ਰਹੀ ਹੈ, ਤੂੰ ਇਸ ਡਰੈਸ 'ਚ ਐਂ ਲੱਗ ਰਹੀ ਹੈ, ਤੂੰ ਇੰਨੀ ਪਤਲੀ ਆ, ਹਨਾ, ਐਵੇਂ ਲੱਗਦਾ ਕਿ ਤਾਰ ਤੇ ਕੋਈ ਕੱਪੜਾ ਪਾਇਆ ਹੋਵੇ। ਬਹੁਤ ਚੀਜ਼ਾਂ ਬੋਲਦੇ ਨੇ ਅਜੀਬੋ ਗਰੀਬ। ਤਾਂ ਆਫ ਕੋਰਸ ਇਹ ਚੀਜ਼ ਗਲਤ ਆ, ਠੀਕ ਆ। ਇਨਸਾਨ ਇਨਸਾਨ ਹੀ ਹੁੰਦਾ। ਮੈਨੂੰ ਲੱਗਦਾ ਇਨਸਾਨ ਨੂੰ ਦਿਲ ਤੋਂ ਜੱਜ ਕਰਨਾ ਚਾਹੀਦਾ ਵੀ ਉਹ ਅੰਦਰੋਂ ਕਿਵੇਂ ਆ। ਬਾਹਰੋਂ ਤਾਂ ਆਪਾਂ ਜਿੰਨੇ ਮਰਜ਼ੀ ਸੋਹਣੇ ਬਣ ਲਈਏ।
ਬਾਹਰ ਦੀ ਸੁੰਦਰਤਾ ਦਾ ਵੀ ਮਾਇਨੇ ਕੋਈ ਨਹੀਂ ਜੇਕਰ ਤੁਹਾਡਾ ਮਨ ਨਹੀਂ ਸੋਹਣਾ, ਹਨਾ?
ਮੇਰੇ ਹਿਸਾਬ ਨਾਲ ਜਿਵੇਂ ਦੇਖੋ, ਹੁਣ ਆਪਾਂ ਜ਼ਿੰਦਗੀ ਜੀ ਰਹੇ ਹਾਂ, ਠੀਕ ਹੈ, ਅੱਜ ਜਵਾਨੀ ਹੈ, ਕੱਲ ਨੂੰ ਤਾਂ ਬੁਢਾਪਾ ਆਊਗਾ ਨਾ, ਉਦੋਂ ਸੁੰਦਰਤਾ ਦਾ ਕੀ ਕਰ ਲਓਗੇ ਤੁਸੀਂ?
ਇਹ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਦਿਲ ਸੁੰਦਰ ਕਰੀਏ, ਸ਼ਰੀਰਾਂ ਦੀ ਸੁੰਦਰਤਾ ਦਾ ਇੱਕ ਦਿਨ ਸਮਾਂ ਹੈ, ਖਤਮ ਹੋ ਜਾਣੀ ਹੈ। ਤੇ ਜਿਹੜੇ ਕਰ ਰਹੇ ਆ, ਉਹਨਾਂ ਦੇ ਆਪ ਦੇ ਵੀ ਉਹੋ ਜਿਹੇ ਹੀ ਆ ਕੰਮ।
ਬਿਲਕੁਲ। ਹੁਣ ਦੇਖੋ, ਮੇਰਾ ਜੋ ਵੀ ਮੇਰੇ ਚ ਵੱਜ ਆ, ਠੀਕ ਆ, ਉਹ ਦਿਖ ਰਿਹਾ, ਠੀਕ ਆ।
ਨਹੀਂ, ਇੱਕ ਮਿੰਟ, ਵੱਜ ਨਹੀਂ ਬੇਟਾ ਤੇਰੇ ਚ ਕੋਈ ਵੀ, ਠੀਕ ਹੈ? ਹਾਂਜੀ। ਇਹ ਲੋਕਾਂ ਦੇ ਨਜ਼ਰੀਏ 'ਚ ਵੱਜ ਹੈ।
ਨਜ਼ਰੀਏ 'ਚ, ਬਿਲਕੁਲ, ਹਨਾ।
ਅਸੀਂ ਨਹੀਂ ਕਹਿੰਦੇ, ਮੈਂ ਨਹੀਂ ਕਹਿੰਦਾ ਵੀ ਵੱਜ ਹੈ। ਹਰ ਇਨਸਾਨ ਪਰਫੈਕਟ ਹੈ, ਆਪਣੇ ਆਪ ਦੇ ਵਿੱਚ ਪਰਫੈਕਟ ਹੈ। ਹੁਣ ਜਿਹੜਾ ਮੈਂ ਆ, ਮੇਰਾ ਜੇ ਸਰੀਰ ਪੂਰਾ ਹੈ, ਮੇਰੇ ਕੋਲੇ ਤੁਹਾਡੇ ਵਾਲਾ ਟੈਲੈਂਟ ਨਹੀਂ।
ਹਾਂ, ਹਨਾ? ਉਹ ਕਹਿੰਦੇ ਨਾ ਕਿ ਅਗਰ ਰੱਬ ਇੱਕ ਚੀਜ਼ ਦੀ ਕਮੀ ਦਿੰਦਾ ਤਾਂ 100 ਚੀਜ਼ਾਂ ਨਾਲ ਲਾ ਕੇ ਭੇਜਦਾ। ਤਾਂ ਜੇ ਲੋਕਾਂ ਨੂੰ ਲੱਗਦਾ ਕਿ ਹਾਂ ਮੇਰੇ 'ਚ ਕਮੀ ਆ, ਹੁਣ ਮੰਨ ਲਓ ਕੱਲ ਨੂੰ ਆਪਾਂ ਰਾਹ ਜਾਂਦੇ, ਆਪਣਾ ਐਕਸੀਡੈਂਟ ਹੋ ਜੇ ਫਿਰ?
ਹੁੰਦਾ ਬਥੇਰੀ ਦੁਨੀਆ ਦੇ।
ਕਿਸਮਤ ਹੈ। ਜੇ ਮੈਂ ਅੱਜ ਐਵੇਂ ਆ, ਹਨਾ, ਕੱਲ ਨੂੰ ਕੀ, ਮੰਨ ਲਓ ਹਨਾ, ਹੁਣ ਕਹਿ ਦਿੰਦੇ ਕਿ ਤੇਰਾ ਵਿਆਹ ਵੀ ਨਹੀਂ ਹੋਣਾ। ਜੇ ਮੰਨ ਲਓ ਮੁੰਡਾ ਕੱਲ ਨੂੰ ਕਿਸੇ ਹੋਰ ਕੁੜੀ ਨਾਲ ਨਾਰਮਲ ਨਾਲ ਵੀ ਵਿਆਹ ਕਰਾ ਲੇ, ਉਹਨੂੰ ਕੱਲ ਨੂੰ ਕੁਛ ਹੋ ਜੇ ਫਿਰ? ਫਿਰ ਕੀ ਉਹਨੂੰ ਰੱਖੂਗਾ ਨਹੀਂ? ਇਹ ਚੀਜ਼ ਹੁੰਦੀ ਆ।
ਸਾਰਾ ਕੁਝ ਹੈ ਇਹ ਸਾਰਾ ਕੁਝ। ਇਹ ਤਾਂ ਲੋਕਾਂ ਦਾ ਸਿਰਫ ਨਜ਼ਰੀਆ ਜਿਨ੍ਹਾਂ ਦਾ ਤੰਗ ਹੈ, ਉਹਨਾਂ ਲਈ ਸਾਰੀ ਦੁਨੀਆ ਹੀ ਤੰਗ ਹੈ, ਉਹਨਾਂ ਲਈ ਸਾਰੀ ਦੁਨੀਆ ਹੀ ਮਾੜੀ ਹੈ, ਤੇ ਜਿਹਦਾ ਨਜ਼ਰੀਆ ਵਧੀਆ ਉਹਦੇ ਲਈ ਸਾਰੀ ਦੁਨੀਆ ਚੰਗੀ ਹੈ।
ਸਹੀ ਹੈ।
ਤੇ ਪਹਿਲੀ ਪੇਡ ਪ੍ਰਮੋਸ਼ਨ ਕਦੋਂ ਆਈ ਸੀ?
ਪਹਿਲਾਂ ਨਾ ਜਦੋਂ ਮੇਰੀ ਸਟਾਰਟਿੰਗ ਹੋਈ ਸੀਗੀ, ਤਾਂ ਜਦੋਂ ਮੈਨੂੰ ਪਤਾ ਲੱਗਿਆ ਕਿ ਇੱਥੋਂ ਪੈਸੇ ਆਉਂਦੇ ਨੇ, ਈਵਨ ਕਿ ਮੇਰੇ ਤੋਂ ਘੱਟ ਫਾਲੋਅਰਸ ਸੀ ਜਿਨ੍ਹਾਂ ਦੇ, ਉਹਨਾਂ ਨੂੰ ਵੀ ਅੱਛੀ ਖਾਸੀ ਪੇਮੈਂਟ ਆ ਰਹੀ ਸੀਗੀ ਤੇ ਮੈਨੂੰ ਨਹੀਂ ਆਂਦੀ ਪਈ ਸੀ। ਮੈਨੂੰ ਕਿਸੇ ਵੀ ਕੰਪਨੀ ਨੇ ਮਤਲਬ ਨਹੀਂ ਭੇਜਿਆ ਕੋਈ ਵੀ ਪ੍ਰੋਮੋਜ਼ ਵਗੈਰਾ। Then ਮੈਂ ਕਾਫੀ ਸੈਡ ਹੁੰਦੀ, ਮੈਂ ਨਾ ਆਪ ਮੈਸੇਜ ਕਰਨੀ ਕੰਪਨੀਆਂ ਨੂੰ ਕਿ ਮਤਲਬ ਸਰ ਇਹ ਮੇਰੀ ਆਈਡੀ ਆ, ਤੁਸੀਂ ਦੇਖ ਲਓ ਇੱਕ ਵਾਰ। ਨਹੀਂ ਆਈ ਤਾਂ ਇੱਕ ਪਹਿਲੀ ਪ੍ਰੋਮੋ ਆਈ ਸੀ 150 ਰੁਪਏ ਦੀ।
ਅੱਛਾ।
ਉਹ ਮੈਂ ਕੀਤੀ ਸੀ ਤੇ ਮੈਨੂੰ ਉਸ 'ਚ ਵੀ ਨਾ ਐਵੇਂ ਫੀਲ ਆਇਆ ਜਿਵੇਂ ਮੈਨੂੰ 2 ਕਰੋੜ ਮਿਲ ਗਿਆ ਹੁੰਦਾ। ਇਸ ਟਾਈਪ ਦੀ ਇੰਨੀ ਖੁਸ਼ੀ ਕਿ ਮੇਰੀ ਪਹਿਲੀ ਕਮਾਈ ਆ ਉਹ, ਠੀਕ ਆ। ਤੇ ਉਹ ਤੋਂ ਬਾਅਦ ਇੱਕ ਕੰਪਨੀ ਨੇ ਹੈਂਡਲ ਕਰਿਆ ਮੈਨੂੰ ਕਿ ਹਾਂ, ਤੁਹਾਨੂੰ ਭੇਜਿਆ ਕਰਾਂਗੇ। ਉਦੋਂ ਕਾਫੀ ਘੱਟ ਰੇਟ ਸੀਗਾ ਤੇ ਉਸ ਤੋਂ ਬਾਅਦ ਹੌਲੀ ਹੌਲੀ ਆਪੇ ਆ ਗਈਆਂ।
ਹੁਣ ਕਿੰਨੇ ਤੱਕ ਦੀਆਂ ਕਰ ਲਈਆਂ?
ਹੁਣ ਤਾਂ ਕਾਫੀ ਕੰਪਨੀਆਂ ਨਾਲ ਕੰਮ ਕਰ ਰਹੀ ਹਾਂ।
ਮਤਲਬ ਆਉਂਦੀਆਂ ਰਹਿੰਦੀਆਂ ਹੁਣ ਤਾਂ ਕੰਟੀਨਿਊ।
ਹਾਂ, ਆਈ ਚਲਾਈ ਆਪਣੀ ਚੱਲਦੀ ਆ।
ਹੁਣ ਬੋਝ ਨਹੀਂ, ਮਤਲਬ ਆਪਦੀ ਇਹ ਛੋਟੀ ਉਮਰ 'ਚ ਹੀ ਆਪਦੇ ਪੈਰਾਂ ਤੇ ਖੜੇ ਹੋ ਗਏ।
ਬਿਲਕੁਲ। ਹਜੇ ਐਂ ਨਹੀਂ ਕਹਿ ਸਕਦੇ ਕਿ ਪੂਰੀ ਤਰ੍ਹਾਂ, ਪਰ ਥੋੜੀ ਬਹੁਤ ਆਪਦਾ ਕਰ ਲੈਂਦੇ ਹਾਂ।
ਨਹੀਂ ਚਲੋ, ਆਪਦੇ ਜੋਗਾ ਹੋ ਜੇ ਉਹਨਾਂ ਵਾਧੂ ਹੈ।
ਗੁਜ਼ਾਰੇ ਲਈ। ਹਾਂ, ਬਹੁਤ।
ਹੁਣ ਆਪਾਂ ਜਦੋਂ ਆਉਂਦੀ ਹੈ ਹਨਾ, ਆਪਣੇ ਜਿਹੜੇ ਪਰਿਵਾਰ ਆ, ਆਪਾਂ ਇੱਕ ਛੋਟੇ ਸ਼ਹਿਰਾਂ ਦੇ ਵਿੱਚ, ਮੰਡੀਆਂ ਦੇ ਵਿੱਚ ਰਹਿੰਦੇ ਆ, ਇਹਨਾਂ ਨੂੰ ਮਾਪਿਆਂ ਨੂੰ ਹੁੰਦਾ ਵੀ ਬੱਚਾ ਨਾ ਮੇਰਾ ਪੜ੍ਹ ਕੇ ਨੌਕਰੀ ਲੱਗ ਜੇ ਹਨਾ, ਜਾਂ ਬਾਹਰ ਚਲਾ ਜਾਵੇ ਹਨਾ, ਵੀ ਉਹਦੀ ਜ਼ਿੰਦਗੀ ਬਣ ਜੇ। ਇਹ ਐਕਟਿੰਗ ਉਕਟਿੰਗ, ਖੇਡ ਕੁੱਦ ਹਨਾ, ਇਹ ਆਪਣੇ ਪਰਿਵਾਰਾਂ 'ਚ ਵਧੀਆ ਨਹੀਂ ਸਮਝਿਆ ਜਾਂਦਾ। ਇਹਦੇ ਲਈ ਫਿਰ ਕਿਵੇਂ ਸਮਝਾਇਆ ਘਰਦਿਆਂ ਨੂੰ?
ਮੈਂ ਹੁਣ ਕਾਫੀ ਕੁੜੀਆਂ ਨਾਲ ਰਹਿੰਦੀ ਹਾਂ, ਇਵਨ ਕਿ ਜਿਹੜੀਆਂ ਸ਼ਹਿਰ 'ਚ ਵੀ ਨੇ ਉਹਨਾਂ ਦਾ ਵੀ ਅੱਜ ਕੱਲ੍ਹ ਪੇਰੈਂਟਸ ਥੋੜ੍ਹੇ ਹੈ ਕਿ ਕੁੜੀਆਂ ਨੂੰ ਲੈ ਕੇ ਥੋੜ੍ਹਾ ਹੁੰਦਾ ਹੀ ਹੈ ਪੇਰੈਂਟਸ 'ਚ, ਠੀਕ ਆ। ਤੇ ਸਾਡੇ ਵੀ ਨਹੀਂ ਜਮਾਂ ਵੀ ਅਲਾਊਡ ਸੀ, ਕੁੜੀਆਂ ਫੋਟੋ ਤੱਕ ਨਹੀਂ ਪਾਉਂਦੀਆਂ ਸੀ। ਤਾਂ ਮੈਂ ਪਾਤੀ, ਉਸ ਤੋਂ ਬਾਅਦ ਨਾ ਵੀਡੀਓ ਮੈਂ ਬਣਾਉਣ ਲੱਗੀ ਤਾਂ ਪਿੱਛੇ ਪਿੱਛੇ ਸਾਰੇ ਲੱਗ ਗਏ, ਉਹ ਅਸਰ ਮੇਰੇ ਤੇ ਹੋਇਆ। ਤਾਂ ਕਾਫੀ ਗਾਲਾਂ ਪਈਆਂ ਮੈਨੂੰ, ਰੋਕਿਆ ਵੀ ਗਿਆ। ਫਿਰ ਉਹ ਕਹਿੰਦੇ ਨੇ ਕਿ ਹਾਂ ਸ਼ੌਂਕ ਆ, ਉਹ ਸ਼ੌਂਕ ਆਪਾਂ ਨੂੰ ਨਾ ਪਿੱਛੇ ਹਟਣ ਨਹੀਂ ਦਿੰਦਾ। ਤਾਂ 2 ਦਿਨ ਬਾਅਦ ਫਿਰ ਸ਼ੁਰੂ ਹੋ ਜਾਣਾ, ਫਿਰ ਜਿੰਨੀ ਮਰਜ਼ੀ ਗਾਲਾਂ ਪਈਆਂ। ਫਿਰ ਇੱਕ ਟਾਈਮ ਆਇਆ ਕਿ ਉਹਨਾਂ ਨੂੰ ਖੁਦ ਹੀ ਦਿਖਣ ਲੱਗ ਗਿਆ ਕਿ ਹਾਂ ਬੱਚਾ ਕੁਛ ਕਰ ਰਿਹਾ। ਸਿੰਗਰਾਂ ਨੇ ਸਟੋਰੀ ਪਾਈ ਹਨਾ, ਉਹਨਾਂ ਦੇ ਦੋਸਤ ਆ ਕੇ ਪਾਪਾ ਦੇ ਜਿਹੜੇ ਮਾੜਾ ਕਹਿੰਦੇ ਸੀ ਜਾਂ ਕੋਈ ਵੀ ਆਸ-ਪਾਸ ਦੇ ਆਪਣੇ ਰਿਲੇਟਿਵਸ ਹੋ ਗਏ ਮਾੜਾ ਕਹਿੰਦੇ ਸੀਗੇ, ਉਹ ਵੀ ਕਹਿਣ ਲੱਗੇ ਯਾਰ ਤੇਰੀ ਕੁੜੀ ਦੀ ਵੀਡੀਓ ਦੇਖੀ ਆ ਹਨਾ। ਮੇਰੇ ਭਰਾ ਨੂੰ ਜਾਣਨ ਲੱਗੇ, ਮੇਰੀ ਮੰਮਾ ਨੂੰ ਕਹਿਣ ਲੱਗੇ ਕਿ ਤੇਰੀ ਕੁੜੀ ਦੀ ਆ ਤੇਰੀ ਭੈਣ ਦੀ ਵੀਡੀਓ ਦੇਖੀ ਆ। ਤਾਂ ਉਸ ਚੀਜ਼ ਨਾਲ ਫਰਕ ਪੈਂਦਾ, ਫਿਰ ਉਹ ਆਪੇ ਹੀ ਹੌਲੀ ਹੌਲੀ ਸਮਝਣ ਲੱਗ ਜਾਂਦੇ ਆ। ਇੱਕ ਵਾਰੀ ਤਾਂ ਔਖਾ ਹੁੰਦਾ ਹੀ ਆ।
ਜਦੋਂ ਤੁਸੀਂ ਬਾਹਰ ਜਾਂਦੇ ਹੋ, ਤੁਸੀਂ ਪੜ੍ਹਦੇ ਵੀ ਹੋ ਹਨਾ, ਤੇ ਉਦੋਂ ਫਿਰ ਲੋਕਾਂ ਦਾ ਕਿਵੇਂ ਦਾ ਵਿਵਹਾਰ ਰਹਿੰਦਾ?
ਹੁਣ ਤਾਂ ਬਹੁਤ ਵਧੀਆ ਵੈਸੇ, ਆਪਾਂ ਕਿਉਂ ਕਹੀਏ, ਬਟ ਇੱਕ ਚੀਜ਼ ਹੋ ਜਾਂਦੀ ਹੈ, ਮੇਰੀ ਨਾ ਆਦਤ ਹੈ ਕਿ ਐਵੇਂ ਬਸ ਰੁਲੇ ਖੁੱਲੇ ਜੇ ਰਹਿਣਾ ਨਾ, ਠੀਕ ਆ। ਹੁਣ ਜਾਂਦੇ ਆ ਨਾ ਤਾਂ ਇਹ ਸੋਚ ਕੇ ਜਾਣਾ ਪੈਂਦਾ ਯਾਰ ਸਾਰੇ ਲੋਕ ਜਾਣਦੇ ਨੇ। ਹੁਣ ਨਾ ਮਤਲਬ ਐਵੇਂ ਜਾ ਰਹੀ ਹੁੰਦੀ ਹਾਂ, ਹੁਣ ਮੈਂ ਬਠਿੰਡਾ ਲੱਗੀ ਹਾਂ ਬੇਕਰੀ ਦਾ ਕਰਨ, ਤਾਂ ਰਸਤੇ 'ਚ ਜਾ ਰਹੀ ਹੁੰਦੀ, ਲੋਕ ਪਿੱਛੋਂ ਗੱਲਾਂ ਕਰਦੇ ਨੇ ਯਾਰ ਉਹੀ ਹੈ ਨਾ ਇੰਸਟਾਗ੍ਰਾਮ ਵਾਲੀ। ਮਤਲਬ ਕਈ ਆ ਕੇ ਬੜੇ ਪਿਆਰ ਨਾਲ ਮਿਲਦੇ ਨੇ, ਫੋਟੋ ਕਰਵਾਉਂਦੇ ਨੇ, ਤਾਂ ਬੜਾ ਅੱਛਾ ਲੱਗਦਾ ਕਿ ਹਾਂ। ਤਾਂ ਪਰਸੋਂ ਦੀ ਗੱਲ ਹੈ, ਸਾਡੇ ਘਰ ਬੱਚੇ ਆਏ, ਮਤਲਬ ਇੱਥੋਂ ਮੇਰਾ ਸਪੈਸ਼ਲੀ 2 ਦਿਨ ਤੋਂ ਘਰ ਪੁੱਛਦੇ ਪੁੱਛਦੇ ਆ ਰਹੇ ਨੇ, ਉਹ 2 ਦਿਨ ਲਗਾਤਾਰ ਆਏ, ਤਾਂ ਇੰਨਾ ਅੱਛਾ ਲੱਗਦਾ ਕਿ ਯਾਰ ਬੱਚੇ ਵੀ ਦੇਖਦੇ ਨੇ ਤੇ ਇੰਨੇ ਪਿਆਰ ਨਾਲ ਆ ਕੇ ਮਿਲਦੇ ਨੇ, ਬਹੁਤ ਵਧੀਆ ਲੱਗਦਾ।
ਜਿੱਥੇ ਤੁਸੀਂ ਕੰਮ ਕਰਦੇ ਹੋ, ਹੁਣ ਕੰਮ ਸਿੱਖ ਰਹੇ ਹੋ, ਉੱਥੇ ਫਿਰ ਉੱਥੇ ਵੀ ਆ ਜਾਂਦੇ ਕਈ ਵਾਰੀ ਉਹ ਐਂ ਹੁੰਦਾ ਵੀ ਜਦੋਂ ਉਹਨੂੰ ਮੰਨ ਲਓ ਵੀ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਬਈ ਇਹ ਵੀ ਐਡੀ ਹੈ ਨਾ ਵੀ ਜ਼ਿਆਦਾ ਫੇਮਸ ਕੁੜੀ ਹੈ, ਇੱਕ ਐ ਨਹੀਂ ਹੁੰਦਾ ਵੀ ਜਦੋਂ ਕਈ ਵਾਰੀ ਆ ਕੇ ਕੋਈ ਸੈਲਫੀ ਕਰਾਵੇ, ਉਹ ਕਹਿੰਦੇ ਵੀ ਇਹ ਕੀ ਹੋ ਗਿਆ?
<laughs> ਨਹੀਂ ਨਹੀਂ, ਇਹ ਐਵੇਂ ਹੈ ਨਾ, ਸਾਡੀ ਕਲਾਸ ਚ ਅਲਾਉਡ ਨਹੀਂ ਆ ਨਾ। ਪਰ ਹਾਂ, ਗਲੀਆਂ ਵਗੈਰਾ ਚ ਬਹੁਤ ਸਾਰੇ ਮਿਲਦੇ ਨੇ, ਐਵੇਂ ਕਹੀਏ ਬੱਸਾਂ 'ਚ। ਅੱਜ ਹੀ ਮਤਲਬ ਮੈਂ ਬੱਸ 'ਚ ਆ ਰਹੀ ਹਾਂ, ਟਰੈਵਲ ਕਰਦੀ ਹਾਂ ਮੈਂ ਆਫ ਕੋਰਸ ਬੱਸ 'ਚ, ਹਨਾ, ਤਾਂ ਮੈਨੂੰ ਮੇਰੀ ਵੀਡੀਓ ਦਿਖਾ ਕੇ ਇੱਕ ਭਈਆ ਪੁੱਛ ਰਹੇ ਨੇ, "ਇਹ ਤੁਸੀਂ ਹੋ ਨਾ ਵੀਡੀਓ 'ਚ?" ਮੈਂ ਕਿਹਾ, "ਹਾਂ।" ਇਹ ਹੈ।
ਤੇ ਖੁਸ਼ੀ ਦੇ ਨਾਲ ਨਾਲ ਫਿਰ ਕਈ ਵਾਰੀ ਕੋਈ ਇਹੋ ਜਿਹੇ ਵੀ ਬੰਦੇ ਆ ਜਾਂਦੇ ਵੀ ਜਿਹੜੇ ਵੀ ਉਦੋਂ ਲਾਈਵ ਵੀ ਗਲਤ ਕਮੈਂਟ ਕਰ ਦਿੰਦੇ ਆ?
ਨਹੀਂ।
ਲਾਈਵ ਨਹੀਂ ਹੋਇਆ ਹਜੇ ਤੱਕ?
ਮੈਨੂੰ ਤਾਂ ਅੱਜ ਤੱਕ ਨਹੀਂ ਹੋਇਆ ਐਕਸਪੀਰੀਅੰਸ।
ਇੰਨੀ ਹਿੰਮਤ ਨਹੀਂ ਨਾ ਹੁੰਦੀ, ਹਨਾ, ਸਾਹਮਣੇ।
ਹਾਂ, ਸਿਰਫ ਕਮੈਂਟਾਂ 'ਚ ਲਿਖਣ ਦੀ ਹੁੰਦੀ ਹੈ।
ਕਮੈਂਟਾਂ 'ਚ।
ਮੈਂ ਦੇਖਿਆ ਜਿਹੜੇ ਬੰਦੇ ਨਾ ਨੈਗੇਟਿਵ ਕਮੈਂਟ ਕਰ ਰਹੇ ਹੁੰਦੇ ਆ, ਇੱਕ ਦੋ ਵਾਰ ਮੇਰੇ ਨਾਲ ਇਹ ਹੋਇਆ ਵੀ ਹੈ, ਉਹੀ ਬੰਦੇ ਆ ਕੇ ਕਹਿਣਗੇ, "ਅਸੀਂ ਤੁਹਾਨੂੰ ਨਾ ਫੋਲੋ ਕਰਦੇ ਹਾਂ, ਅਸੀਂ ਤੁਹਾਡੀ ਵੀਡੀਓ ਲਾਈਕ ਕਰਦੇ ਹਾਂ, ਅਸੀਂ ਤੁਹਾਡੇ ਨਾਲ ਫੋਟੋ ਲੈਣੀ ਹੈ।" ਮੈਂ, ਤੁਸੀਂ ਫਿਰ ਗਲਤ ਕਮੈਂਟ ਕਿਉਂ ਕਰਦੇ ਹੋ?
ਉਹ ਇਹ ਫੇਸਬੁੱਕੀ ਵਿਦਵਾਨ ਕਹਿੰਦੇ ਇਹਨਾਂ ਨੂੰ, ਹਨਾ?
<laughs> ਸਹੀ।
ਤੇ ਉਹ ਉਹਨਾਂ ਦੀ ਬਸ ਹਿੰਮਤ ਹਾਂ, ਉਹ ਇੰਨੇ ਜੋਗੇ ਨਹੀਂ ਹੁੰਦੇ ਵੀ ਕਿਸੇ ਨੂੰ ਮੂੰਹ ਤੇ ਦਮ ਤੇ ਉਹਨਾਂ 'ਚ ਹੁੰਦਾ ਨਹੀਂ।
ਰੀਅਲ 'ਚ ਕੱਢਣ ਪਾਉਣ ਨੂੰ ਨਹੀਂ ਹੁੰਦਾ। ਬਿਲਕੁਲ।
ਤੇ ਰਾਜੇ, ਜ਼ਿੰਦਗੀ ਦਾ ਤਜਰਬਾ ਕਿਵੇਂ ਦਾ ਲੱਗਦਾ?
ਮੈਨੂੰ ਤਾਂ ਇਹ ਲੱਗਦਾ ਮੈਂ ਕਿਸਮਤ ਦੇ ਨਾਲ ਹੀ ਚੱਲ ਰਹੀ ਹਾਂ। ਜਿਵੇਂ ਕਾਫੀ ਉਤਾਰ ਚੜਾਵ ਆਏ, ਠੀਕ ਆ। ਪਹਿਲਾਂ ਮੈਨੂੰ ਮੇਰੀ ਆਈਸ ਨੂੰ ਲੈ ਕੇ, ਬਾਡੀ ਨੂੰ ਲੈ ਕੇ ਮੈਂ ਕੰਫਰਟੇਬਲ ਨਹੀਂ ਸੀ, ਨਾ ਹੀ ਇੰਨਾ ਕੌਨਫੀਡੈਂਸ ਸੀਗਾ, ਠੀਕ ਆ, ਮੈਂ ਡਰਦੀ ਹੀ ਹੁੰਦੀ ਸੀ। ਹੁਣ ਇੰਨਾ ਆ ਗਿਆ ਕਿ ਜਿਹਨੇ ਪਸੰਦ ਕਰਨਾ ਨਾ ਹੀ ਕਰ ਲੂਗਾ। ਜਿਹਦੀਆਂ ਆਪਦੀ ਨਜ਼ਰਾਂ, ਹਨਾ, ਮਤਲਬ ਚੰਗਾ ਹੋਊਗਾ ਤਾਂ ਉਹਦੀ ਨਜ਼ਰਾਂ 'ਚ ਉਹ ਮੈਨੂੰ ਅੱਛਾ ਹੀ ਦੇਖੂ। ਜਿਹਦੀ ਆਪ ਹੀ ਅੰਦਰੋਂ ਮਾੜਾ ਹੋਣਾ, ਉਹਨੇ ਮੈਨੂੰ, ਚਾਹੇ ਮੈਂ ਜਮਾਂ ਸਹੀ ਵੀ ਹੋਵਾਂ, ਉਹਨੇ ਮੈਨੂੰ ਮਾੜਾ ਹੀ ਕਹਿਣਾ। ਤਾਂ ਥੋੜਾ ਮੇਰੇ 'ਚ ਬਹੁਤ ਜ਼ਿਆਦਾ ਕੌਨਫੀਡੈਂਸ ਆਇਆ, ਠੀਕ ਹੈ। ਮੈਂ ਆਪਦੇ ਆਪ ਨੂੰ ਲੈ ਕੇ ਮਤਲਬ ਇੱਕ ਸੈਲਫ ਲਵ ਡਿਵੈਲਪ ਹੋ ਗਿਆ ਕਿ ਹਾਂ, ਵੀ ਆਪਦੇ ਆਪ ਨੂੰ ਪਿਆਰ ਕਰਨਾ ਸਿੱਖਿਆ। ਐਂਡ ਪਲੱਸ 2 'ਚ ਵੀ ਮੈਨੂੰ ਨਾ ਕਾਫੀ ਡਰ ਸੀਗਾ, ਹਾਏ ਮੈਨੂੰ ਕਾਲਜ 'ਚ ਐਡਮਿਸ਼ਨ ਕਿਵੇਂ ਮਿਲੂਗੀ, ਇਹ ਵੋ। ਤਾਂ ਮੈਨੂੰ ਉਦੋਂ ਵੀ ਵਧੀਆ ਐਡਮਿਸ਼ਨ ਮਿਲੀ। ਹੁਣ ਮੈਂ ਨਾ ਮਜ਼ਾਕ 'ਚ ਲੋਟਰੀ ਭਰੀ ਸੀਗੀ ਤੇ ਮੇਰਾ ਮਤਲਬ ਸਭ ਨੇ ਕਿਹਾ ਕਿ ਤੇਰੀ ਨਹੀਂ ਆਉਂਦੀ, ਮਤਲਬ ਮੇਰਾ ਵੀਜ਼ਾ ਯੂਕੇ ਦਾ ਨਾ ਪੋਰਟਲ ਖੁੱਲਦਾ ਹੁੰਦਾ।
ਠੀਕ ਹੈ।
ਸਭ ਨੇ ਕਿਹਾ ਨਹੀਂ ਆਉਂਦੀ ਕਿਉਂਕਿ ਮੇਰਾ ਪਾਸਪੋਰਟ ਐਕਸਪਾਇਰ ਸੀ। ਉਹ ਕੱਲੀ ਆਈ ਮੇਰੀ।
<laughs>
ਮੇਰੇ ਫਾਦਰ ਨੇ ਕਿਹਾ ਵੀ ਕਿਹੜਾ ਕੁਝ ਜਾਣਾ, ਵੱਧ ਤੋਂ ਵੱਧ ਨਹੀਂ ਆਊਗੀ। ਮੈਂ ਮਜ਼ਾਕ ਮਜ਼ਾਕ 'ਚ ਪਹਿਲੀ ਵਾਰ ਭਰਤੀ, ਲੋਕ 3-3 ਸਾਲ ਦੇ ਟਰਾਈ ਕਰ ਰਹੇ। ਮੈਨੂੰ ਲੱਗਦਾ ਮੈਨੂੰ ਕਿਸਮਤ ਹੀ ਆਪਦੇ ਨਾਲ ਹੀ ਲੈ ਜਾ ਰਹੀ ਹੈ, ਮੈਂ ਕੁਝ ਨਹੀਂ ਕਰ ਰਹੀ, ਮਤਲਬ ਕਿਸਮਤ ਹੀ ਆਪਦੇ ਨਾਲ ਬਸ ਚੱਲਦੀ ਜਾ ਰਹੀ ਹੈ।
ਉਹ ਜਿਹੜਾ 2 ਸਾਲ ਦਾ ਵਰਕ ਪਰਮਿਟ ਮਿਲਦਾ ਉਹ?
ਹਾਂ, ਉਹ ਚ ਆਇਆ ਮੈਨੂੰ, ਹਾਂ। ਤਾਂ ਹੀ ਮੈਂ ਬੇਕਰੀ ਦਾ ਕੋਰਸ ਕਰ ਰਹੀ ਹਾਂ ਨਾ।
ਚਲੋ ਵਧੀਆ, ਬੈਸਟ ਵਿਸ਼ਿਜ਼। ਤੇ ਰਾਜੇ, ਜਿਵੇਂ ਤੁਹਾਨੂੰ ਇਸ ਨੇ ਇੱਕ ਸਰੀਰ ਨੂੰ ਲੈ ਕੇ ਕੰਪਲੈਕਸ ਰਿਹਾ, ਉਸ ਤੋਂ ਬਾਅਦ ਤੁਹਾਡਾ ਕੌਨਫੀਡੈਂਸ ਵੀ ਆ ਗਿਆ ਉਨਾ ਹੀ। ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਆਪਣੇ ਆਪ ਨੂੰ ਸਰੀਰ ਨੂੰ ਲੈ ਕੇ ਕੰਪਲੈਕਸ ਰੱਖਦੇ ਆ, ਉਹਨਾਂ ਲਈ ਕੋਈ ਮੈਸੇਜ?
ਇਹ ਹੈ ਕਿ ਜੇ ਤੁਸੀਂ ਆਪਦੇ ਆਪ ਨਾਲ ਨਹੀਂ ਪਿਆਰ ਕਰੋਗੇ ਤਾਂ ਲੋਕਾਂ ਤੋਂ ਤੁਸੀਂ ਕੀ ਉਮੀਦ ਲਾ ਸਕਦੇ ਹੋ ਕਿ ਉਹ ਤੁਹਾਨੂੰ ਪਿਆਰ ਕਰਨਗੇ? ਮੈਨੂੰ ਐਂ ਲੱਗਦਾ ਲੋਕ ਸਿਰਫ ਤੁਹਾਨੂੰ ਜੱਜ ਕਰਦੇ ਨੇ ਹਰ ਛੋਟੀ ਗੱਲ ਲਈ। ਜੇ ਤੁਹਾਡੇ ਲਈ ਆਪਦੇ ਆਪ ਨਾਲ ਹੀ ਨਹੀਂ ਪਿਆਰ, ਫਿਰ ਤੁਸੀਂ ਕਿਸੇ ਤੋਂ ਵੀ ਨਹੀਂ ਉਮੀਦ ਕਰ ਸਕਦੇ। ਜਿੱਦਣ ਤੁਸੀਂ ਆਪਦੇ ਆਪ ਨਾਲ ਪਿਆਰ ਕਰਨ ਲੱਗੇ ਨਾ, ਤੁਹਾਨੂੰ ਲੋਕਾਂ ਦੀ ਗੱਲਾਂ ਨਾਲ ਫਰਕ ਨਹੀਂ ਪੈਣਾ। ਤਾਂ ਆਫ ਕੋਰਸ ਤੁਹਾਨੂੰ ਖੁਦ ਨਾਲ ਪਿਆਰ ਕਰਨਾ ਸਿੱਖਣਾ ਹੀ ਪੈਣਾ।
ਖੁਦ ਦੇ ਪਿਆਰ ਦੀ ਗੱਲ ਜੇਕਰ ਹੁਣ ਬਾਹਲੀ ਲੰਮੀ ਨਹੀਂ ਆਪਾਂ ਚਲੋ ਲੈ ਕੇ ਜਾਂਦੇ, ਉਧਰੋਂ ਵੀ ਇਸ਼ਾਰੇ ਹੋਈ ਜਾਂਦੇ ਆ। ਤੇ ਸੈਲਫ ਕੌਨਫੀਡੈਂਸ ਲਈ ਲੋਕ ਕਰਨ ਕੀ?
ਸੈਲਫ ਕੌਨਫੀਡੈਂਸ ਤਾਂ ਅੰਦਰੋਂ ਹੀ ਆਉਂਦਾ, ਉਹਦੇ ਲਈ ਸਿਰਫ ਆਪਾਂ ਨੂੰ ਹਿੰਮਤ ਚਾਹੀਦੀ ਹੈ। ਸਟਾਰਟਿੰਗ 'ਚ ਮੈਂ ਵੀ ਕਹਾਂ ਕਿ ਅਚਾਨਕ ਤਾਂ ਇਹ ਚੀਜ਼ ਹੁੰਦੀ ਨਹੀਂ, ਹੌਲੀ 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 ਹੋਣ ਲੱਗਦੇ ਆ। ਹੁਣ ਜਿਵੇਂ ਮੈਂ ਆਪਦਾ ਐਕਸਪੀਰੀਅੰਸ ਦੱਸਾਂ ਤਾਂ ਮੈਂ ਜਦੋਂ ਵੀਡੀਓ ਵੀ ਬਣਾਉਂਦੀ ਸੀ, ਇੰਨਾ ਨਹੀਂ ਸੀ। ਜਿਸ ਟਾਈਮ ਮੈਂ interviews ਦੇਣੇ ਸ਼ੁਰੂ ਕੀਤੇ, ਫਸਟ interview ਬਹੁਤ ਘਬਰਾ ਕੇ ਦਿੱਤਾ ਸੀ ਮੈਂ। ਹੌਲੀ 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 ਜਦੋਂ ਲੋਕ ਜਾਣਨ ਲੱਗੇ, interview ਦੇਣ ਲੱਗੇ, ਲੋਕਾਂ 'ਚ ਆਣਾ ਜਾਣਾ ਸ਼ੁਰੂ ਕੀਤਾ, ਥੋੜਾ ਇੰਟਰੋਵਰਟ ਸੀ ਮੈਂ, ਹਨਾ, ਤਾਂ ਐਕਸਟਰੋਵਰਟ ਹੋਈ, ਲੋਕਾਂ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ, ਤਾਂ ਹੌਲੀ ਹੌਲੀ ਆਪੇ ਹੀ ਆ ਜਾਂਦਾ ਹੁੰਦਾ।
ਜਿਵੇਂ ਗੁੜੀਆ ਨੇ ਕਿਹਾ ਕਿ 90% ਕਮੈਂਟ ਗਲਤ ਆਉਂਦੇ ਆ, ਉਹ ਕਮੈਂਟਾਂ ਦੇ ਨਾਲ ਲੜ ਕੇ ਤੇ ਆਪਣੇ ਆਪ ਨੂੰ, ਆਪਣੇ ਆਪ ਨਾਲ, ਹਨਾ, ਵੀ ਗੱਲ ਕਰਕੇ, ਇਹ ਅੰਦਰ ਹੀ ਰੁਲ ਖੁਲ ਕੇ ਕੁਝ ਨਹੀਂ ਬਣਨਾ, ਹਨਾ?
ਹਾਂ, ਬਿਲਕੁਲ।
ਤੇ ਗੁੜੀਆ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ ਤੇ interview ਇਹਨਾਂ ਦੀਆਂ ਹੋਰ ਵੀ ਬਹੁਤ ਹੈ, ਜਿਹੜੀਆਂ ਇਹਨਾਂ ਦੀਆਂ ਕਹਾਣੀਆਂ ਉਹ ਤੁਸੀਂ ਸੁਣੀਆਂ ਹੋਈਆਂ, ਇਸ ਲਈ ਆਪਾਂ ਉਹਨਾਂ ਤੇ ਗੱਲ ਹੀ ਨਹੀਂ ਕੀਤੀ।
ਹਾਂਜੀ, ਹਾਂਜੀ,
ਤੇ ਉਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਬਹੁਤ ਸੋਹਣਾ ਸਮਾਂ ਦਿੱਤਾ, ਸੋਹਣੀ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ।
<laughs> Thank you.
ਹਾਂਜੀ।